ਇੱਕ ਮਸਲਾ ਹੋਰ ਵੀ ਪਿਆ ਹੋਇਆ ਮਿੰਟੂ ਜੀ, ਇਹ ਗੱਲ ਦੇ ਨਾਲ ਹੀ ਮੈਂ ਜੋੜ ਦਿਆਂ। ਇਹ ਤਾਂ ਕਹਿੰਦੇ ਅਸੀਂ ਪ੍ਰਧਾਨ ਹੈ ਜੀ ਜਨਤਾ ਪਾਰਟੀ ਦੇ, ਉੱਧਰ ਕਹਿੰਦੇ ਵੀ ਪ੍ਰਧਾਨਾਂ ਦਾ ਵੀ ਰੌਲਾ ਪਿਆ ਹੋਇਆ, ਪਤਾ ਨਹੀਂ ਪ੍ਰਧਾਨ ਹੈਗੇ ਕਿ ਕਦੇ ਨੇਤਾ ਹੀ ਨਹੀਂ।
ਨਹੀਂ ਸਰ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਨਵਨੀਤ ਚਤੁਰਵੇਦੀ ਦਾ ਜਿਹੜਾ ਮਸਲਾ ਨਾ ਜਨਤਾ ਪਾਰਟੀ ਦਾ, ਇਹ ਕਿਸੇ ਨੂੰ ਨਹੀਂ ਪਤਾ।
ਹੂੰ।
ਇਹ ਮੈਂ ਤੁਹਾਨੂੰ ਦੱਸ ਦਿੰਨਾ ਅਸਲ ਦੇ ਵਿੱਚ ਕੀ ਹੈ ਕਿ ਇਹ ਮਾਮਲਾ ਮੈਂ ਹੀ ਲੱਭਿਆ ਹੁਣ, ਠੀਕ ਹੈ ਜੀ, ਕਿਸੇ ਨੂੰ ਨਹੀਂ ਸੀ ਪਤਾ, ਕਿਉਂਕਿ ਸਾਡਾ ਜਿਹੜਾ ਦਿਮਾਗ ਹੈ ਨਾ ਦੂਜੇ ਪਾਸੇ ਜਾਂਦਾ ਕਿ ਪਤਾ ਕਰੋ ਇਹ ਪ੍ਰਧਾਨ ਹੈ ਕਿ ਨਹੀਂ ਹੈ।
ਜੀ। ਹੂੰ ਹੂੰ। ਜੀ।
ਠੀਕ ਹੈ ਜੀ ਸਰ, ਮੈਂ ਇੱਕ ਫੈਸਲਾ ਕੱਢਿਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਵਰਸਸ ਜਨਤਾ ਪਾਰਟੀ, ਠੀਕ ਹੈ ਜੀ, ਅਪ੍ਰੈਲ ਚੌਵੀ ਦਾ ਆ ਉਹਦਾ ਸਾਰਾਂਸ਼ ਆ, ਮੇਰੇ ਕੋਲ ਸਾਰਾ ਫੈਸਲੇ ਦੀ ਡਿਟੇਲ ਆ ਇਹਦੇ 'ਚ।
ਜੀ। ਹੂੰ। ਜੀ।
ਠੀਕ ਹੈ ਜੀ, ਕਿਸੇ ਥਾਂ ਤੇ ਕਿਸੇ ਬੰਦੇ ਨੇ ਕੋਈ ਇਦਾਂ ਦਾ ਵੇਖਿਆ ਨਹੀਂ ਇਹ ਵਾਕਿਆ ਆਫੀਸ਼ੀਅਲੀ ਪ੍ਰਧਾਨ ਹੈਗਾ ਕਿ ਨਹੀਂ।
ਜੀ।
ਇਹਦੇ 'ਚ ਕੀ ਲਿਖਿਆ ਸਾਰਾਂਸ਼ ਜਿਹੜਾ ਉਹ, ਇਹਦੇ 'ਚ ਜਨਤਾ ਪਾਰਟੀ ਦੇ ਪ੍ਰਧਾਨਾਂ ਦਾ ਰੌਲਾ ਹੈ।
ਜੀ।
ਸਰ ਇਹ ਵੇਖੋ, ਕਮਾਲ ਦੀ ਗੱਲ ਇਹ ਆ ਕਿ ਅਦਾਲਤ ਨੇ ਜੋ ਕਿਹਾ ਹੈ ਉਹਦੇ 'ਚ, ਪਹਿਲਾਂ ਆਪਾਂ ਥੋੜੀ ਇੱਕ ਟਿੱਪਣੀ ਲਾਈਏ। ਇਹ ਕੇਸ ਜੇ ਕਿਸੇ ਨੇ ਕੱਢਣਾ ਹੋਵੇ ਤੇ ਮੈਂ ਦੱਸ ਦਿੰਦਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਕਾਪੀ ਚਾਹੀਦੀ ਹੁੰਦੀ ਹੈ, ਇਹ ਤੋਂ ਬਾਅਦ ਹੁਣ ਮੀਡੀਆ ਨੇ ਇੱਧਰ ਨੂੰ ਪੈਣਾ ਵੀ ਆ।
ਹਾਂ, ਪੈ ਜਾਣਾ ਬਿਲਕੁਲ।
Janata Party versus Election Commission of India and another, Delhi High Court, April ਵੀਹ ਸੌ ਚੌਵੀ। ਕੋਈ ਵੀ ਕੱਢ ਸਕਦਾ, ਕਾਪੀ ਤੁਹਾਨੂੰ ਮਿਲ ਜਾਣੀ ਆ, ਥੋੜੀ ਜਿਹੀ ਤੁਸੀਂ ਮਿਹਨਤ ਕਰ ਲਿਓ। ਮੈਂ ਇਹਨੂੰ ਸ਼ਾਰਟ ਕਰ ਲਿਆ, ਫੈਸਲਾ ਲੰਮਾ ਚੌੜਾ, ਇਹਦੇ ਚੋਂ ਤੱਤ ਸਾਰ ਕੱਢ ਲਿਆ।
ਜੀ।
ਤਾਂ ਦੇਖੋ ਇਹਦੇ 'ਚ ਕੀ ਆ, ਤਿੰਨ ਬੰਦੇ ਆ। ਇੱਕ ਹੈਗਾ ਜੈ ਪ੍ਰਕਾਸ਼ ਬੰਧੂ, ਉਹ ਕਹਿੰਦਾ ਵੀ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਆਪਨ ਹੈ, ਆਪਨ ਚ ਹੈ ਨਾ, ਕਭੀ ਕਭੀ ਲੱਗਦਾ ਕਿ ਆਪਨ ਚ ਹੀ ਖੁਦਾ ਹੈ, ਆਪਨ ਚ ਹੀ ਭਗਵਾਨ ਹੈ।
ਹੂੰ। ਜੀ।
ਉਹ ਕਹਿੰਦਾ ਵੀ ਮੈਂ ਪ੍ਰਧਾਨ ਆ ਤੇ ਤੇਈ ਦੇ ਵਿੱਚ ਟੀਮ ਮੈਂ ਬਣਾਈ ਆ। ਇਧਰੋਂ ਇੱਕ ਹੋਰ ਸੱਜਣ ਹੈ ਰਾਜ ਕਪੂਰ, ਉਹ ਕਹਿੰਦਾ ਕਿ ਦੇਖੋ ਪ੍ਰਧਾਨ ਮੈਂ ਆ ਜਨਾਬ, ਇਹ ਬੰਦਾ ਕਰਦਾ ਹੀ ਖਰਾਬੀਆਂ, ਦਲ ਵਿਰੋਧੀ ਗਤੀਵਿਧੀਆਂ ਕਰਦਾ ਹੀ, ਆਪਾਂ ਕੱਢਿਆ ਇਹਨੂੰ।
ਜੀ।
ਚਲੋ ਦੋ ਹੋ ਗਏ, ਇੱਕ ਫੂਲ ਦੋ ਮਾਲੀ, ਇਹ ਫਿਲਮ ਸੀ ਪੁਰਾਣੀ।
ਹੂੰ, ਦੋ ਹੋ ਗਏ। ਜੀ। ਤੀਜੇ। ਹੂੰ। ਜੀ।
ਦੂਜਾ ਕਿਉਂ ਤੀਜਾ ਫਿਰ ਉੱਥੇ ਆ ਗਿਆ ਨਵਨੀਤ ਚਤੁਰਵੇਦੀ। ਇਹ ਕਹਿੰਦਾ ਇਹ ਐਵੇਂ ਝੂਠ ਬੋਲਦੇ ਨੇ। ਦਰਅਸਲ ਕੀ ਕਿ ਅਠਾਈ ਨਵੰਬਰ ਇੱਕੀ ਨੂੰ ਭਾਰਤੀ ਜਨਤਾ ਸੌਰੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਅਲੱਗ ਹੈ, ਜਨਤਾ ਪਾਰਟੀ ਇਹ ਉਹ ਜਨਤਾ ਪਾਰਟੀ ਆ ਜਿਨ੍ਹਾਂ ਨੇ ਸਤੱਤਰ ਦੇ ਵਿੱਚ ਸਰਕਾਰ ਬਣਾ ਲਈ ਸੀਗੀ, ਮੁਰਾਰਜੀ ਦੇਸਾਈ ਪ੍ਰਧਾਨ ਮੰਤਰੀ ਜਦੋਂ ਬਣੇ ਸੀਗੇ।
ਜਨਤਾ ਪਾਰਟੀ। ਜੀ।
ਤਾਂ ਮਤਲਬ ਇਹ ਜਿਹੜਾ ਕੇਸ ਆ ਇੱਥੋਂ ਫਿਰ ਸ਼ੁਰੂ ਹੁੰਦਾ ਹਾਈ ਕੋਰਟ ਦੇ ਵਿੱਚ। ਹੁਣ ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈਗਾ ਦਿੱਲੀ 'ਚ, ਤੇ ਮਾਮਲਾ ਕਿੱਥੇ ਜਾਊਗਾ?
ਜੀ।
ਦਿੱਲੀ ਹਾਈ ਕੋਰਟ 'ਚ।
ਹੂੰ।
ਹਾਈ ਕੋਰਟ 'ਚ ਮਾਮਲਾ ਜਿਹੜਾ ਸੁਣਿਆ ਗਿਆ ਤੇ ਇਹਦੇ ਵਿੱਚ ਮਤਲਬ ਕਿ ਸਾਰੀਆਂ ਧਿਰਾਂ ਨੂੰ ਬੁਲਾਇਆ ਗਿਆ ਤੇ ਅਖੀਰ ਫੈਸਲੇ ਦਾ ਨਤੀਜਾ ਕੀ ਹੈ?
ਕੋਰਟ ਕਹਿੰਦੀ ਆ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਕੋਈ ਗਲਤੀ ਨਹੀਂ ਹੈ, ਉਹਨਾਂ ਨੇ ਕੇਵਲ ਤੇ ਕੇਵਲ ਜਾਣਕਾਰੀ ਮੰਗੀ ਸੀ ਵੀ ਤੁਹਾਡਾ ਪ੍ਰਧਾਨ ਕੌਣ ਹੈ।
ਜੀ। ਹੂੰ।
ਹੁਣ ਜਦੋਂ ਮੰਨ ਲਓ ਹੁਣ ਕੋਈ ਪਿੰਡ ਆ ਤੇ ਉੱਥੇ ਮਤਲਬ ਕਿ ਕੋਈ ਬੀਡੀਪੀਓ ਜਾਵੇ ਤੇ ਉੱਥੇ ਪੰਜ ਸੱਤ ਸਰਪੰਚ ਖਲੋ ਜਾਣ, ਉਹ ਕਹੇ ਮੈਂ ਫਲਾਣਾ ਸਿੰਘ ਸਰਪੰਚ ਆ, ਮੈਂ ਫਲਾਣਾ ਸਿੰਘ ਸਰਪੰਚ ਆ, ਤੇ ਬੀਡੀਪੀਓ ਕਨਫਿਊਜ਼ ਤੇ ਹੋਊਗਾ ਵੀ ਅਸਲੀ ਕਿਹੜਾ।
ਜੀ। ਬਿਲਕੁਲ। ਹੂੰ।
ਇੱਥੇ ਤੇ ਇਹਨਾਂ ਨੇ ਆਪੋ ਆਪਣੀ ਪੀੜ੍ਹੀ ਡਾਹੀ ਆ ਕਿ ਮੈਂ ਪ੍ਰਧਾਨ, ਮੈਂ ਪ੍ਰਧਾਨ।
ਜੀ।
ਤਾਂ ਉਹਨਾਂ ਨੇ ਫਿਰ ਇਹਨਾਂ ਦੀ ਜਿਹੜੀ ਪਟੀਸ਼ਨ ਸੀ ਉਹ ਖਾਰਜ ਕਰ ਦਿੱਤੀ, ਇਹਨਾਂ ਦੀ ਲੜਾਈ ਜਿਹੜੀ ਤਿੰਨਾਂ ਦੀ। ਉਹਨਾਂ ਨੇ ਕਿਹਾ ਕਿ ਭਾਈ ਜੋ ਵਿਅਕਤੀ ਪਾਰਟੀ ਪ੍ਰਧਾਨ ਹੋਣ ਦਾ ਦਾਅਵਾ ਕਰ ਰਿਹਾ ਹੈ, ਜਿਵੇਂ ਨਵਨੀਤ ਚਤੁਰਵੇਦੀ ਜਾਂ ਜੈ ਪ੍ਰਕਾਸ਼ ਬੰਧੂ, ਇਹਨਾਂ ਨੂੰ ਆਪਣਾ ਦਾਅਵਾ ਸਿਵਲ ਕੋਰਟ ਦੇ ਵਿੱਚ ਸਾਬਤ ਕਰਨਾ ਪਵੇਗਾ। ਜਾ ਕੇ ਹਾਂਜੀ ਸਿਵਲ ਕੋਰਟ ਦੇ ਵਿੱਚ ਜਾਓ ਤੇ ਜਾ ਕੇ ਸਾਬਤ ਕਰੋ ਬਈ ਤੁਸੀਂ ਜਿਹੜੀ ਲੜਾਈ ਲੜ ਰਹੇ ਹੋ ਤੁਹਾਡੇ 'ਚ ਅਸਲੀ ਪ੍ਰਧਾਨ ਕੌਣ ਹੈ।
ਹੂੰ, ਪਹਿਲਾਂ ਉੱਧਰ ਜਾਓ, ਦੁਬਾਰਾ ਫੇਰ ਇੱਧਰ ਆਓ। ਜੀ।
ਤੋ ਲਓ ਚਤੁਰਵੇਦੀ ਦਾ ਤਾਂ ਪ੍ਰਧਾਨ ਦਾ ਵੀ ਰੌਲਾ,
ਹੂੰ ਹੂੰ।
ਮਤਲਬ ਕਿ ਇੱਕ ਫੂਲ ਦੋ ਮਾਲੀ ਨਹੀਂ, ਇੱਥੇ ਤੇ ਤਿੰਨ ਨੇ।
ਤਿੰਨ ਮਾਲੀ ਤੇ ਤੀਜਾ ਮਾਲੀ ਸਭ ਤੋਂ ਵੱਧ ਫੁੱਲ ਖੜਾ ਗਿਆ ਬਾਅਦ ਦੇ ਵਿੱਚ।
ਆਹ ਤੀਜਾ ਮਾਲੀ ਤੇ ਫੁੱਲ, ਇੱਕ ਫੁੱਲ ਕੱਢਦਾ ਫੁਲਕਾਰੀ ਤੇ ਚਰਚਾ ਗਲੀ ਗਲੀ, ਉਹਦੀ ਤੇ ਚਰਚਾ ਗਲੀ ਗਲੀ ਕੀ ਹੈ, ਉਹ ਤੇ ਟ੍ਰੈਂਡ 'ਚ ਚੱਲਦਾ ਪਿਆ।
ਹੂੰ। ਜੀ।
ਮਿੱਤਰਾਂ ਦਾ ਚੱਲਦਾ ਟ੍ਰੈਂਡ ਵਿੱਚ ਨਾ, ਟ੍ਰੈਂਡਿੰਗ 'ਚ ਨਾ ਚੱਲ ਰਿਹਾ ਸਰ ਚਤੁਰਵੇਦੀ ਦਾ।
ਜੀ ਜੀ ਬਿਲਕੁਲ। ਹੂੰ।
ਤੇ ਇੱਥੇ ਪ੍ਰਧਾਨ ਉਹ ਕਹੀ ਜਾਂਦਾ ਮੈਂ ਜਨਤਾ ਪਾਰਟੀ ਦਾ ਪ੍ਰਧਾਨ ਆ। ਹੁਣ ਕਿਸੇ ਬੰਦੇ ਨੇ ਉਹਨਾਂ ਨੂੰ ਸਵਾਲ ਜਿਹੜਾ ਕਰਨਾ ਮੁਨਾਸਬ ਨਹੀਂ ਸਮਝਿਆ ਕਿ ਭਾਈ ਪ੍ਰਧਾਨ ਆ ਤੇ ਕੋਈ ਆਇਡੈਂਟੀਟੀ ਤੇ ਹੈ ਤੇਰੇ ਕੋਲ।
ਜੀ।
ਯਾਨੀ ਪੰਜਾਬੀਆਂ ਨੂੰ ਯਾਰ ਕੀ ਸਮਝ ਰੱਖਿਆ ਤੇ ਪੰਜਾਬੀ ਕੀ ਬਣ ਰਹੇ ਨੇ। ਮੈਂ ਕੱਲ ਵੀ ਤੁਹਾਨੂੰ ਦੱਸਿਆ ਸੀ ਇਹ ਬੰਦਾ ਜੀਓ ਪੋਲਿਟਿਕਸ, ਮੈਂ ਕਿਸੇ ਦੀ ਲਿਖਤ ਨੂੰ ਛੇਤੀ ਰੱਦ ਨਹੀਂ ਕਰਦਾ ਹੁੰਦਾ ਸਾਹਿਬ, ਉਹਨੂੰ ਚੰਗੀ ਤਰ੍ਹਾਂ ਪੜ੍ਹੋ ਕਿਤਾਬ ਨੂੰ।
ਤੀਜਾ ਹੀ ਆ ਕੇ ਵਿੱਚ ਸਾਰਾ ਖਲਾਰਾ ਪਾ ਗਿਆ ਦੇਖੋ। ਜੀ।
ਜੇ ਤੇ ਚੀਜ਼ਾਂ ਨੂੰ ਮਤਲਬ ਕਿ ਥਿਊਰੀਕਲੀ ਤੁਸੀਂ ਸੱਚ ਮੰਨਣਾ ਹੋਵੇ ਤਾਂ ਹੋਰ ਬਹੁਤ ਸਾਰੀਆਂ ਕਿਤਾਬਾਂ ਨੇ, ਉਹਦੇ 'ਚ ਗਾਂਹ ਦੀ ਗਾਂਹ ਥਿਊਰੀਆਂ ਨੇ, ਮਤਲਬ ਕਿ ਇਲੂਮੀਨੇਟੀ ਤੋਂ ਚੱਲ ਕੇ ਬਹੁਤ ਕੁਛ ਆ ਪੰਪਲ ਪੂਸਾ।
ਹੂੰ, ਕਾਟ ਬਹੁਤ ਹੈ, ਇੱਕ ਗੱਲ ਕਹੀ ਹੈ ਉਹਦੇ ਬਾਰੇ ਕਾਟ ਬਹੁਤ ਹੈ।
ਤੇ ਜੀਓ ਪੋਲਿਟਿਕਸ ਜਿਹੜੀ ਕਿਤਾਬ ਹੈ ਉਹਦੇ ਵਿੱਚ ਮੈਂ ਪੜ੍ਹੀ ਹੈ ਜੀ ਕਈ ਸਾਲ ਪਹਿਲਾਂ, ਮੇਰੇ ਤਾਂ ਕਈ ਚੀਜ਼ਾਂ ਮੇਰੇ ਤੇ ਉਤਲੇ ਲੈਵਲ ਦੀਆਂ ਹੀ ਆ, ਐਂ ਲੱਗਦਾ ਵੀ ਜਿਨ੍ਹਾਂ ਦਾ ਕੋਈ ਸਿਰ ਪੈਰ ਹੈ ਨਹੀਂ, ਕੋਈ ਚੀਜ਼ਾਂ ਠੀਕ ਨੇ।
ਜੀ। ਹੂੰ। ਜੀ।
ਤਾਂ ਮਤਲਬ ਕਿ ਦੋ ਸੌ ਟਨ ਵਾਲੇ ਸੋਨੇ ਤੋਂ ਹੀ ਮੈਂ ਅੰਦਾਜ਼ਾ ਲਾ ਲਿਆ ਕਿ ਯਾਰ ਇਹ ਬੰਦਾ ਕਿੰਨਾ ਕੁ ਫੈਕਚੁਅਲੀ ਸਹੀ ਖੇਡ ਰਿਹਾ, ਕਿਉਂਕਿ ਅੱਜ ਤੱਕ ਕੋਈ ਦਸਤਾਵੇਜ਼ ਤੇ ਬਾਹਰ ਨਹੀਂ ਆਇਆ।
ਜੀ ਜੀ।
ਹੁਣ ਮਤਲਬ ਸਭ ਤੋਂ ਵੱਡਾ ਮਸਲਾ ਤੇ ਜਿਹੜਾ ਇਹ ਆ ਕਿ ਇਹਦੇ ਕੋਲ ਕੋਈ ਦਸਤਾਵੇਜ਼ ਹੀ, ਕੋਈ ਸਬੂਤ ਇਲੈਕਟ੍ਰੋਨਿਕ ਹੈ ਕਿ ਇਹ ਵਿਧਾਇਕ ਮਿਲਦੇ ਰਹੇ ਨੇ।
ਹੂੰ।
ਹੁਣ ਇਹ ਕਹਿੰਦਾ, ਦੇਖੋ ਬੜਾ ਇੱਕ ਨਾ ਦਲੀਲ ਦੇ ਨਾਲ ਸੋਚਣ ਵਾਲਾ ਸਵਾਲ ਆ, ਜਿੰਨੀਆਂ ਵੈਸੇ ਆਪਾਂ ਦਲੀਲਾਂ ਦੇ ਰਹੇ, ਇੰਨੇ ਆਮ ਆਦਮੀ ਪਾਰਟੀ ਨੇ ਹੁਣ ਸਾਨੂੰ ਇਹ ਗਾਲਾਂ ਕੱਢਦੇ ਰਹਿੰਦੇ ਆ। ਵੇਖ ਲਓ ਆਮ ਆਦਮੀ ਪਾਰਟੀ ਲਈ ਅਸੀਂ ਕੀ ਕੁਝ ਕੱਢ ਕੇ ਲਿਆ ਰਹੇ ਹਾਂ।
ਜੀ ਜੀ ਬਿਲਕੁਲ, ਦੇਖੋ ਕਿੰਨਾ ਵੱਡਾ ਮੌਕੇ ਦਾ ਸਬੂਤ ਹੈ ਇਹ ਗੱਲ ਕਰਨ ਵਾਸਤੇ।
ਹਾਂਜੀ ਹਾਂਜੀ, ਅੱਜ ਤਾਂ ਉਹਨਾਂ ਨੂੰ ਥੈਂਕਫੁਲ ਹੋਣਾ ਚਾਹੀਦਾ ਨਾ, ਤੁਹਾਡੇ ਕਹਿਣ ਦਾ ਮਤਲਬ ਇਹ ਆ।
ਜੀ।
ਅੱਛਾ, ਤੁਸੀਂ ਇੱਕ ਚੀਜ਼ ਦੇਖੋ, ਉਹ ਕਹਿ ਰਿਹਾ ਕਿ ਯਾਰ ਇਹ ਨਾ ਜਿਹੜੇ ਵਿਧਾਇਕ ਆ ਹੁਣ ਸਰਕਾਰ ਤੋਂ ਪ੍ਰੈਸ਼ਰਾਈਜ਼ਡ ਹੋ ਕੇ ਤੇ ਐਦਾਂ ਕਰ ਰਹੇ ਆ।
ਹੂੰ।
ਤੇ ਫਿਰ ਆਹੀ ਤੇ ਸਵਾਲ ਸਾਡਾ ਬੇਸਿਕ ਸਵਾਲ ਸੀ ਕਿ ਏਡੇ ਨਿਡਰ ਹੋ ਕੇ ਤੈਨੂੰ ਕਿੱਦਾਂ ਮਿਲ ਗਏ ਸੱਠ ਪੈਂਹਠ ਜਾਣੇ? ਤੇ ਜੇ ਏਡੇ ਨਿਡਰ ਹੋ ਹੀ ਗਏ ਸੀ, ਹੁਣ ਰਾਤ ਨੂੰ ਘਰੋਂ ਕੱਪੜੇ ਚੱਕ ਕੇ ਬਈ ਫਿਰ ਨਹੀਂ ਜਦੋਂ ਟੱਪ ਹੀ ਗਿਆ ਜੋੜਾ, ਤਾਂ ਫੇਰ ਬਈ ਐਡੀ ਐਡੀ ਕਿਹੜੀ ਦੋ ਤਿੰਨਾਂ ਦਿਨਾਂ ਬਾਅਦ ਸ਼ਰਮ ਆ ਗਈ ਕਿ ਚਲੋ ਚੱਲੀਏ, ਮਾਪਿਆਂ ਤੋਂ ਭੁੱਲ ਬਖਸ਼ਾ ਲਈਏ।
ਜੀ। ਹੂੰ। ਆਓ। ਹੂੰ। ਜੀ।
ਸਰ ਇਹ ਕਿਹੜੇ ਨਿਡਰ ਸੀ ਜਿਹੜੇ ਪਹਿਲਾਂ ਤੇ ਡਰ ਲਾਹ ਕੇ ਆ ਗਏ ਤੇ ਜਦੋਂ ਹੁਣ ਵੇਲਾ ਸੀਗਾ ਪਟਾਕਾ ਪਾਉਣ ਦਾ ਹੁਣ ਡਰ ਗਏ?
ਹਾਂ, ਉਹ ਤਾਂ ਸਾਈਨ ਤੋਂ ਵੀ ਮੁੱਕਰ ਜਾਂਦਾ ਹੈ ਕਿ ਆ ਨਹੀਂ ਰਹੇ।
ਬੜੇ ਕਿੱਥੇ ਮਿਲੇ, ਕੀ ਕਾਲ ਰਿਕਾਰਡ ਹੈ, ਕੀ ਸੀਡੀਆਰ? ਵੈਸੇ ਇਹਨਾਂ ਨੇ ਪੁਲਿਸ ਵਾਲਿਆਂ ਨੇ ਤਾਂ ਕਢਾ ਲਈ ਆ, ਪਰ ਫੋਰੈਂਸਿਕ ਜਾਂਚ ਕਰਵਾ ਲੈਣੀ ਚਾਹੀਦੀ ਹੈ ਮੇਰੇ ਖਿਆਲ ਦੇ ਨਾਲ।
ਜੀ।
ਪਰ ਸਾਡੇ ਤੇ ਸਪੀਕਰ ਸਾਹਿਬ ਵਿਦੇਸ਼ੀ ਦੌਰਿਆਂ ਤੇ ਰਹਿੰਦੇ ਨੇ ਨਾ ਜ਼ਿਆਦਾ, ਸੰਧਵਾਂ ਸਾਹਿਬ,
ਹੂੰ।
ਉਹ ਅੱਜ ਕੱਲ੍ਹ ਮਤਲਬ ਕਿ ਜ਼ਿਆਦਾ ਜਿਹੜੇ ਸਮਾਗਮ ਵਗੈਰਾ ਹੁੰਦੇ ਨੇ ਇਹਨਾਂ ਦੇ, ਉਹਨਾਂ 'ਚ ਸ਼ਿਰਕਤ ਕਰਦੇ ਨੇ।
ਜੀ।
ਨਰਿੰਦਰ ਮੋਦੀ ਤੋਂ ਬਾਅਦ ਮੇਰੇ ਖਿਆਲ ਦੇ ਨਾਲ ਦੌਰਿਆਂ ਦੇ ਮਾਮਲੇ 'ਚ ਪੰਜਾਬ 'ਚੋਂ, ਵਿਦੇਸ਼ੀ ਦੌਰਿਆਂ ਦੇ ਮਾਮਲੇ 'ਚ ਸਾਡਾ ਸਪੀਕਰ ਸਾਹਿਬ ਵੀ ਜੇ ਕਹੀਏ ਤੇ ਮਤਲਬ ਕਿ ਕਾਫੀ ਰੁੱਝਿਆ ਹੋਇਆ ਇਨਸਾਨ ਆ।
ਜੀ।
ਤਾਂ ਮੇਰੇ ਖਿਆਲ ਦੇ ਨਾਲ ਇਹਦੀ ਫੋਰੈਂਸਿਕ ਜਾਂਚ ਪੜਤਾਲ ਕਰਾ ਕੇ ਦਸਤਖਤਾਂ ਦੀ ਤੇ ਰਿਪੋਰਟ ਕਰੋ ਜਨਤਕ, ਤੇ ਫਿਰ ਪਤਾ ਲੱਗ ਜਾਏਗਾ।
ਹੂੰ।
ਮੈਂ ਜਿਵੇਂ ਕਿਹਾ ਕਿ ਆਤਿਸ਼ਬਾਜ਼ੀ ਆਤਿਸ਼ਬਾਜ਼ੀ ਕਈ ਵਾਰ ਤੇ ਆਪਣੇ ਆਪ ਹੀ ਕਿਸੇ ਦੇ ਘਰੇ ਡਿੱਗ ਪੈਂਦੀ ਹੈ, ਕਈ ਵਾਰ ਸਰ ਟੇਢੀ ਕਰਕੇ ਕੋਈ ਚਲਾਉਂਦਾ ਵੀ ਹੈ, ਕੋਈ ਚਲਾ ਤੇ ਨਹੀਂ ਰਿਹਾ।
ਜੀ। ਹੂੰ। ਬਿਲਕੁਲ ਬਿਲਕੁਲ ਜੀ।
ਇਹ ਰਾਜਨੀਤੀ ਆ। ਦੇਖੋ ਵੀ ਜਿੱਦਾਂ ਇਹਦੇ ਵਿੱਚ ਕੀ ਹੁੰਦਾ ਕਿ ਅਗਲਿਆਂ ਨੇ ਇੱਕ ਵਾਰੀ ਹੱਲਾ ਲਾਲਾ ਹੱਲਾ ਲਾਲਾ ਕਰਾਉਣੀ ਸੀ, ਖਾੜਾ ਤੇ ਲਾਤਾ ਨਾ ਉਹਨਾਂ ਨੇ ਇੱਕ ਵਾਰੀ, ਡਾਊਟ ਤੇ ਕ੍ਰੀਏਟ ਕਰਤੇ ਹਨ।
ਜੀ ਬਿਲਕੁਲ, ਬਹੁਤ ਪੂਰੀ ਤਰ੍ਹਾਂ, ਪੂਰੀ ਤਰ੍ਹਾਂ ਬਿਲਕੁਲ ਜੀ। ਕਾਫੀ ਸਾਰੇ ਦੋਸਤ ਨੇ ਮਿੰਟੂ ਜੀ ਸ਼ਾਮਲ ਕਰੀ ਹੈ, ਆਪਾਂ ਕਾਫੀ ਦੇਰ ਦਾ ਇੰਤਜ਼ਾਰ ਵੀ ਕਰ ਰਹੇ ਹਾਂ। ਦਲਜੀਤ ਸਿੰਘ ਸੰਧੂ ਜੀ ਕਹਿ ਰਹੇ ਨੇ ਕਿ ਸੈਂਟਰ ਦਾ ਥਾਪੜਾ ਲੱਗਦਾ ਹੈ, ਤੇ ਕਰਮਜੀਤ ਸਿੰਘ ਜੀ ਕਹਿ ਰਹੇ ਕਿ ਇੱਕ ਗੱਲ ਸੋਚਣ ਵਾਲੀ ਹੈ ਬਈ ਹਰ ਰੋਜ਼ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਸ਼ਗੂਫਾ ਛੱਡ ਦਿੰਦਾ ਤੇ ਮੁੜ ਕੇ ਫਿਰ ਸਾਰਾ ਸੋਸ਼ਲ ਮੀਡੀਆ ਉਹਦੇ ਨਾਲ ਭਰਿਆ ਰਹਿੰਦਾ ਹੈ। ਇਹ ਗੱਲ ਵੀ ਤੁਹਾਡੀ ਦਰੁਸਤ ਹੈ ਜੀ। ਬਲਵੀਰ ਖਿੱਚਰ ਜੀ ਦੱਸ ਰਹੇ ਕਿ ਚਤੁਰਵੇਦੀ ਤੇ ਸੌ ਪਰਸੈਂਟ ਸੈਂਟਰ ਦੀ ਕੋਈ ਨਾ ਕੋਈ ਕਹਿੰਦੇ ਬਈ ਹੈ ਥਾਪੜੇ ਵਾਲੀ ਗੱਲ ਹੀ ਇਹ ਕਹਿ ਰਹੇ ਨੇ ਲਗਭਗ। ਤੇ ਚ
ਆ ਜਿੱਦਾਂ ਕੱਲ ਪ੍ਰੋਟੈਕਟ ਕੀਤਾ ਨਾ ਸੰਭਾਵਨਾ, ਦੇਖੋ ਅਸੀਂ ਕਹਿ ਤੇ ਨਹੀਂ ਸਕਦੇ, ਪਰ ਇੱਕ ਸੰਭਾਵਨਾ ਸੋਚਣ ਦੀ ਤੇ ਬਣਦੀ ਹੈ ਨਾ ਕਿ ਜਿਸ ਤਰ੍ਹਾਂ ਚੰਡੀਗੜ੍ਹ ਪੁਲਿਸ ਲੜ ਰਹੀ ਆ, ਉਹ ਤੇ ਇਦਾਂ ਲੜ ਰਹੀ ਆ ਕਿ ਜਿੱਦਾਂ ਪੰਜਾਬ ਪੁਲਿਸ ਕੋਈ ਉੱਥੇ ਪੰਜਾਹ ਸੱਠ ਕਿੱਲਿਆਂ ਦਾ ਕਬਜ਼ਾ ਲੈਣ ਗਈ ਹੋਵੇ ਤੇ ਉਹ ਕਹਿੰਦੇ ਹੋਣ ਕਿ ਅਸੀਂ ਅਸੀਂ ਜਾਨ ਦੇ ਦਿਆਂਗੇ, ਜ਼ਮੀਨ ਨਹੀਂ ਦੇਣੀ।
ਹੂੰ। ਜੀ। ਜੀ।
ਤੇ ਕਬਜ਼ੇ ਵਾਲਾ ਹਿਸਾਬ ਬਣਿਆ ਪਿਆ, ਪਲਾਟ ਦੇ ਕਬਜ਼ੇ ਵਾਲਾ ਰੌਲਾ ਬਣ ਗਿਆ ਜੀ।
ਹੂੰ। ਬਿਲਕੁਲ।
ਛੜਾ ਜੇਠ ਨਹੀਂ ਛੱਡਦਾ ਕਬਜ਼ਾ ਪੰਜ ਕਨਾਲਾਂ ਦਾ, ਹਾਕਮ ਬਖਤੜੀ ਵਾਲਾ।
ਹੂੰ।
ਜੀ। ਅ, ਮਲੂਕ ਜੀ ਦੱਸ ਰਹੇ ਉੱਨੀ ਦੇ ਵਿੱਚ ਲੋਕ ਸਭਾ ਇਲੈਕਸ਼ਨ ਲੜਿਆ ਸੀ ਤੇ ਤਿੰਨ ਸੌ ਚੁਰਾਸੀ ਵੋਟਾਂ ਪਈਆਂ ਸੀ ਚਤੁਰਵੇਦੀ ਜੀ ਨੂੰ।
ਸ਼ਾਬਾਸ਼, ਨਹੀਂ ਲੜਿਆ ਉਹ, ਉਦੋਂ ਕੋਈ ਹੋਰ ਪਾਰਟੀ ਸੀ, ਯੂਥ ਨੈਸ਼ਨਲ ਪਾਰਟੀ ਕੇ ਕੁਛ ਐਸੀ ਸੀ।
ਹੂੰ। ਅੱਛਾ।
ਫਿਰ ਜਨਤਾ ਪਾਰਟੀ ਦਾ ਪ੍ਰਧਾਨ ਬਣਨ ਦਾ ਦਾਅਵਾ ਕਰ ਦਿੱਤਾ ਸੋ। ਤੇ ਦਾਅਵੇ ਦੀ ਸੱਚਾਈ ਜਦੋਂ ਮੈਂ ਸਵੇਰੇ ਤੜਕੇ ਉੱਠ ਕੇ ਮੈਂ ਕਿਹਾ ਚਲੋ ਚੈੱਕ ਕਰ ਲਈਏ, ਚਤੁਰਵੇਦੀ ਤੇ ਅੱਜ ਫੇਰ ਛਾਇਆ ਹੋਇਆ।
ਹੂੰ। ਜੀ।
ਤੇ ਜਦੋਂ ਚੈੱਕ ਕੀਤਾ ਤੇ ਉਹ ਹਾਈ ਕੋਰਟ ਦਾ ਫੈਸਲਾ ਨਿਕਲ ਆਇਆ ਜੀ, ਆਨਲਾਈਨ ਪਿਆ ਮੇਰੇ ਕੋਲ, ਲਿੰਕ ਵੀ ਸੇਵ ਆ, ਆ ਉਹਦਾ ਤੱਤ ਸਾਰ ਵੀ ਤੁਹਾਨੂੰ ਦੱਸ ਦਿੱਤਾ।
ਚਲੋ ਇਹ ਤੇ ਬਹੁਤ ਨਵੀਂ, ਬਿਲਕੁਲ ਹੀ ਕਹਿ ਲਓ ਕਿ ਤਾਜ਼ਾ ਤਾਜ਼ਾ ਜਾਣਕਾਰੀ ਇਹ ਤੇ ਹੱਥ ਲੱਗੀ ਹੈ। ਗੁਰਚਰਨ ਜੀ ਕਹਿ ਰਹੇ ਕਿ ਬਾਈ ਤੋਂ ਸਤਾਈ ਦੇ ਵਿੱਚ ਕਿਤੇ ਕਹਿੰਦੇ ਆਪਦੀ ਪਾਰਟੀ ਨੇ ਬਣਾ ਕੇ ਪੰਜਾਬ ਦੇ ਵਿੱਚ ਇਹ ਖੜੀ ਕਰ ਦੇਣ। ਤੇ ਨਾਲ ਇੱਕ ਮਿੱਤਰ ਰਾਜਕੁਮਾਰ ਜੀ ਕਹਿ ਰਹੇ ਨੇ ਭਾਈ ਟ੍ਰੈਂਡਿੰਗ ਤੇ ਚੱਲ ਰਹੇ ਨੇ। ਬਿਲਕੁਲ ਜੀ, ਕੋਈ ਸ਼ੱਕ ਨਹੀਂ, ਟ੍ਰੈਂਡਿੰਗ ਤੇ ਚੱਲ ਰਹੇ ਨੇ ਚਤੁਰਵੇਦੀ ਜੀ।
ਹੂੰ ਟ੍ਰੈਂਡਿੰਗ 'ਚ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਟ੍ਰੈਂਡਿੰਗ ਦੇ ਵਿੱਚ ਸਾਰਾ ਹੁਣ ਦੌਰ ਹੀ ਸੋਸ਼ਲ ਮੀਡੀਆ ਦਾ ਨਾ ਸਰ।
ਖੈਰ। ਹੂੰ।
ਮੈਂ ਤੁਹਾਨੂੰ ਕੱਲ੍ਹ ਦੱਸ ਕੇ ਤੇ ਹਟਿਆ, ਅੱਜ ਓਨਾ ਪੈਸਾ ਮੇਰੇ ਖਿਆਲ ਦੇ ਨਾਲ ਝੰਡੀਆਂ, ਪੋਸਟਰਾਂ, ਬੈਨਰਾਂ ਤੇ ਨਹੀਂ ਖਰਚ ਹੁੰਦਾ, ਗੱਡੀਆਂ ਦੇ ਤੇਲ ਤੇ ਵੀ ਨਾ ਸ਼ਾਇਦ ਇੰਨਾ ਖਰਚ ਹੁੰਦਾ ਹੋਵੇ ਜਿੰਨਾ I T ਟੀਮਾਂ ਨੂੰ ਪੇ ਕਰਕੇ ਦਿੱਤਾ ਜਾਂਦਾ। ਸਰ ਕੋਈ ਕੰਪਨੀ ਬਣਾ ਲਓ ਤੁਸੀਂ, ਜੇ ਤੁਹਾਨੂੰ ਸਿਆਸਤ ਦਾ ਥੋੜ੍ਹਾ ਜਿਹਾ ਵੱਲ ਹੈ ਤਾਂ ਤੁਹਾਨੂੰ ਘਰੇ ਬੈਠਿਆਂ ਨੂੰ ਕੰਮ ਮਿਲੇਗਾ।
ਜੀ। ਹੂੰ ਹੂੰ।
ਪੰਜਾਬੀ ਕਹਿੰਦੇ ਨਾ ਜੀ, ਕੰਮ ਨਹੀਂ ਆ, ਇਲੈਕਸ਼ਨ ਆਉਣਾ ਲੈ, ਪਰ ਨਹੀਂ ਕੰਮ ਕਰਨ ਦਾ ਢੰਗ ਆਉਣਾ ਚਾਹੀਦਾ ਸਰ।
ਇਹ ਬਹੁਤ ਤਕੜਾ ਕੰਮ ਹੈ ਇਹਦੇ 'ਚ। ਹੂੰ। ਤਰੀਕਾ, ਹਾਂ ਬਿਲਕੁਲ ਜੀ, ਉਹ ਜਿਵੇਂ ਤੁਸੀਂ ਪਹਿਲਾਂ ਹੀ ਕਿਹਾ ਨਾ ਚਲਾਉਣ ਦਾ।
ਕੰਮ ਅਗਲੇ ਨੇ ਸਰਵਿਸ ਲੈਣੀ ਆ ਤਾਂ ਸਰਵਿਸ ਕਿਵੇਂ ਦੇਣੀ ਆ?
ਹੂੰ।
ਐ ਨਹੀਂ ਹੈ ਕਿ ਤੁਸੀਂ ਫੇਸਬੁੱਕ ਚਲਾ ਲੈਂਦੇ ਹੋ ਕਿ ਮੈਂ ਤੈਨੂੰ ਟਰੋ ਟਰੋਲ ਕਰਕੇ ਦੇਊਂ ਫਲਾਣੇ ਬੰਦੇ ਨੂੰ। ਕੱਲੀ ਕੱਲੀ ਟਰੋਲਿੰਗ ਨਹੀਂ ਹੁੰਦੀ ਇਹਦੇ 'ਚ।
ਚਲਾ ਤਾਂ ਲੈਣਾ ਜੀ, ਰੋਕਣੀ ਨਹੀਂ ਆਉਂਦੀ, ਉਵੇਂ ਨਹੀਂ। ਹੂੰ।
ਤੁਸੀਂ ਕਿਸੇ ਬੰਦੇ ਨੂੰ ਨਖੇਰ ਕੇ, ਕਿਸੇ ਬੰਦੇ ਨੂੰ ਇੱਕ ਵੱਖਰੀ ਛਵੀ 'ਚ ਕਿਸੇ ਦੇ ਦਿਲ ਤੱਕ ਪਹੁੰਚਾਉਣਾ ਬਹੁਤ ਵੱਡਾ ਕੰਮ ਹੁੰਦਾ ਸਰ, ਪਰ ਨਾਮਾ ਬਹੁਤ ਮਿਲਦਾ ਹੈ।
ਜੀ ਜੀ ਬਿਲਕੁਲ। ਹੂੰ।
ਜਿਹੜਾ ਵੀ ਕੋਈ ਕੰਮ ਕਰਨਾ ਚਾਹੁੰਦਾ ਕਰੋ ਬਈ।